ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਹੈ 29 ਦਸੰਬਰ 2025 ਤੇ ਆਪਾਂ ਅੱਜ ਪਹੁੰਚੇ ਹਾਂ ਤੂੜੀ ਦੀ ਬੋਲੀ ਤੇ। ਤੇ ਤੂੜੀ ਦੇ ਅੱਜ ਨਗ ਆਏ ਆ, ਲਗਭਗ ਹੋਣਗੇ 9 ਤੋਂ 10। ਤੇ ਤੁਹਾਨੂੰ ਅੱਜ ਭਾਅ ਚੈੱਕ ਕਰਾਉਣਾ ਇਹਨਾਂ ਦਾ, ਕਿੱਥੋਂ ਤੱਕ ਜਾਂਦਾ। ਤੇ ਕੱਲ ਦਾ ਜਿਹੜਾ ਤੂੜੀ ਦਾ ਰੇਟ ਸੀ, ਹੋ ਗਿਆ ਸੀਗਾ 565 ਰੁਪਏ ਤੱਕ ਸਿਰਾ। ਤੇ ਹਰੇ ਚਾਰੇ ਦਾ ਜਿਹੜਾ ਸਿਰਾ ਸੀ, ਉਹ ਸੀਗਾ 200 ਰੁਪਏ ਤੋਂ ਲੈ ਕੇ 250 ਰੁਪਏ ਤੱਕ। ਤੇ ਅੱਜ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ ਤੂੜੀ ਦਾ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਜੋ, ਉਹ ਲੱਗੀ ਸਟਾਰਟ ਤੇ ਪਹਿਲੀ ਟਰਾਲੀ ਹੈ ਤੇ ਪਹਿਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਆਜੋ।
ਅੰਦਰ ਦੀ ਤੂੜੀ।
ਚਾਰ ਰੂਪ।
ਬੋਲ, 300 ਦਾ ਬੋਲ।
300, 305, 10, 15, 20, 25, 35, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 40, 440, 45, 445 ਬੋਲੇਂਗੇ?
45 ਕਰ ਦੇ।
445 ਰੁਪਏ ਬਾਬਾ।
ਲਓ ਜੀ, ਇਹ ਤੂੜੀ ਦਾ ਜਿਹੜਾ ਰੇਟ ਸੀ 445 ਰੁਪਏ ਤੱਕ ਲੱਗਿਆ, ਅੰਦਰਲੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬਾਲਾ ਨਾ ਨਿਕਲੇ। 300 ਰੁਪਿਆ, 300, 300, 5, 10, 15, 20, 25, 30, 35, 40, 45, 350, 55, 60, 65, 70, 75, 80, 380, 85, 90, ਹਾਂ ਬਈ, 390, 95, 400।
ਓਏ, ਉਹ ਜਿੱਥੇ ਉਰੇ ਫੱਟਾ ਉੱਥੇ।
400 ਬੋਲਾਂਗੇ ਨਾ? 400 ਬਾਈ ਇੱਥੇ ਲਾਉਣੀ ਆ।
ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਆ, ਉਹ ਲੱਗਿਆ 400 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ
337।
84580 97337 ਲੈਣਾ ਤੇ ਅੰਦਰ ਦੀ ਹੈ ਬਾਈ, ਅੰਦਰ ਦੀ ਥੋੜੀ ਬੋਲੋ ਬਈ। ਆਇਆ ਰੂਪ।
ਲਾ ਲਾ ਕਿਸੇ ਨੂੰ।
ਨਹੀਂ, ਤੈਨੂੰ ਬੁਲਾਉ। 300 ਰੁਪਿਆ, 305, 10, 15, 20, 25, 30, 350, 400, 400, 400 ਬੋਲਣਾ ਕਿ ਨਹੀਂ? ਆ ਜਾ ਫਿਰ, ਭੱਜਦਾ ਕਿੱਧਰ?
ਇਹ ਟਰਾਲੀ ਦਾ ਜਿਹੜਾ ਰੇਟ ਆ ਉਹ ਲੱਗਿਆ 400 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣਾ। ਤੁਸੀਂ ਰੌਣਕ ਮੇਲਾ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ ਬੋਲੀ ਤੇ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 5, 10, 350 ਯਾਰ, 55, 60, 65, 70, 75, 80, 85। ਹਾਂ ਬਈ, 385, 385 ਬੋਲਾਂਗੇ ਨਾ? 385 ਰੁਪਏ ਬਾਈ ਜੀ।
ਕੋਈ 385 ਰੁਪਏ ਰੇਟ ਲੱਗਿਆ ਇਹ ਟਰਾਲੀ ਦਾ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਤੂੜੀ ਬੋਲੋ ਬਾਈ।
ਆ ਜਾ ਗੋਲ ਕਰਾ।
ਬੋਲੋ ਜੀ। 300 ਰੁਪਿਆ, 350, 80, 380, 85, 90, 390 ਬੋਲਾਂਗੇ ਨਾ? 390 ਰੁਪਏ ਬਾਈ ਕਿਹਦੀ ਹੈ?
ਇਹ ਟਰਾਲੀ ਦਾ ਜਿਹੜਾ ਰੇਟ ਰਿਹਾ 390 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਹਾਂ ਬਾਬੂ, ਠੀਕ ਹੈ ਤੂੜੀ ਯਾਰ। ਰੱਖਾਂ? 300 ਰੁਪਿਆ, 300, 300 ਰੁਪਿਆ, 300 ਬੋਲਾਂਗੇ ਨਾ? 5, 10, 15, 20, 25, 325, 30, 35, 40, 340 ਬੋਲਾਂਗੇ ਨਾ? 350, 350 ਬੋਲਾਂਗੇ ਨਾ?
ਚੱਲ ਦੇ ਲੋ ਚਾਚੇ।
ਚਾਚੇ ਨੂੰ ਦੇ ਚੱਲ।
ਚੱਲ।
ਬਈ ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 350 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।